ਕਿਉਂ ਵਰਦਾ ਏ? ਜਦੋਂ ਅਸੀਂ ਅੰਮ੍ਰਿਤਸਰ ਕਹਿਣ ਲੱਗਦੇ ਹਾਂ, ਅੰਮ੍ਰਿਤਸਰ ਦੇ ਵਸਨੀਕ ਹਾਂ, ਤੇ ਲੋਕੀ ਸਾਨੂੰ ਸਲਾਮ ਕਰਦੇ ਸੀ ਕਿ ਗੁਰੂ ਦੀ ਨਗਰੀ ਦੇ ਵਸਨੀਕ ਹੋ, ਗੁਰੂ ਰਾਮਦਾਸ ਦੀ ਵਸਾਈ ਨਗਰੀ ਹੈ, ਜਿਹੜਾ ਗਰਕ ਕਰ ਦਿੱਤਾ ਹੈ।
ਨਗਰ ਨਿਗਮ ਦੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹਿਰ ਨੂੰ ਸਾਫ਼ ਨਾ ਕਰਨ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹਿਰ ਨੂੰ ਸਾਫ਼ ਨਾ ਕਰਨ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਦੇ ਅਫਸਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਰ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁੱਤੇ ਹੋਏ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕਾ ਕਰਨ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰੂ ਦੀ ਨਗਰੀ ਦੇ ਨਾਲ ਧੱਕਾ ਕਰਨ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮਹੀਨੇ ਤੋਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਅੰਮ੍ਰਿਤਸਰ ਸ਼ਹਿਰ ਗੁਰੂ ਦੀ ਨਗਰੀ ਦਾ ਹਰ ਪੱਖੋਂ ਕਾ- ਸਾਡੀ ਨ- ਜਿਹੜਾ ਇਹ ਡਿਵੈਲਪਮੈਂਟ ਹੈ, ਫੇਲ ਹੋ ਚੁੱਕੀ ਹੈ। ਚਾਹੇ ਉਹ ਕੂੜੇ ਦੇ ਢੇਰ ਦੇਖ ਲਓ, ਪੁਰਾਣੀ ਕੰਪਨੀ ਭੱਜ ਗਈ, ਨਵੀਂ ਕੰਪਨੀ ਨੇ ਹਲੇ ਡੇਢ ਦੋ ਮਹੀਨੇ ਲਾਉਣੇ ਨੇ ਕੰਮ ਸ਼ੁਰੂ ਕਰਨ ਲਈ ਔਰ ਕਾਰਪੋਰੇਸ਼ਨ ਦੇ ਅਫਸਰਾਂ ਦੀ ਕੋਈ ਪਲਾਨ ਨਹੀਂ ਕਿ ਆਹ ਡੇਢ ਮਹੀਨੇ 'ਚ ਕੂੜਾ ਨਹੀਂ ਚੁੱਕਿਆ ਜਾਏਗਾ। ਜਿਹੜੀ ਬਿਮਾਰੀ ਫੈਲੇਗੀ ਕੂੜੇ ਤੋਂ, ਜਿਹੜੀ ਸਾਡੇ ਬੱਚੇ ਬਿਮਾਰ ਹੋਣਗੇ, ਸਾਡੇ ਬਜ਼ੁਰਗ ਬਿਮਾਰ ਹੋਣਗੇ, ਸਾਡੇ ਲੋਕ ਬਿਮਾਰ ਹੋਣਗੇ, ਉਹਨਾਂ ਬਾਰੇ ਕਾਰਪੋਰੇਸ਼ਨ ਦਾ ਕੋਈ ਨਹੀਂ। ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਆ ਰਿਹਾ, ਪੀਣ ਵਾਲਾ ਪਾਣੀ ਗੰਦਾ ਹੈ, ਸੀਵਰੇਜ ਸਿਸਟਮ ਟੋਟਲ ਕੋਲੈਪਸ ਕਰ ਗਿਆ ਹੈ ਔਰ ਸ਼ਹਿਰ 'ਚ ਬਾਰਿਸ਼ਾਂ ਕਰਕੇ ਥਾਂ ਥਾਂ ਤੇ ਗੱਡੇ ਪੈ ਗਏ ਨੇ। ਕੋਈ ਪਲੈਨਿੰਗ ਨਹੀਂ, ਕਿਉਂਕਿ ਪਿਛਲੇ ਛੇ ਮਹੀਨੇ ਹੋ ਗਏ ਹਾਊਸ ਦੀ ਮੀਟਿੰਗ ਕਾਲ ਨਹੀਂ ਕੀਤੀ ਗਈ ਔਰ ਹਾਊਸ ਦੀ ਮੀਟਿੰਗ ਤੋਂ ਬਿਨਾਂ ਕੋਈ ਕੰਮ ਪਾਸ ਕੀਤਾ ਨਹੀਂ ਜਾਏਗਾ।
ਵਿਕਾਸ ਜੀ, ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਨੇ, ਲੱਗਦਾ ਨਹੀਂ ਸੀ ਜੇ ਟੈਂਡਰ ਖਤਮ ਹੋਇਆ ਉਸ ਤੋਂ ਪਹਿਲਾਂ ਹੀ ਇਹਨੂੰ ਜਾਰੀ ਕਰ ਦਿੱਤਾ ਰਿਹਾ ਨੇ?
ਦੇਖੋ, ਇਹ ਤੇ ਕਾਰਪੋਰੇਸ਼ਨ ਦੇ ਅਫਸਰਾਂ ਦਾ ਔਰ ਇਹ ਮੈਂ ਤੇ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹ ਜਾਅਲੀ ਹੈ, ਉਹਦਾ ਤੇ ਕੋਈ ਹੱਕ ਵੀ ਨਹੀਂ ਮੰਨਦਾ, ਨਾ ਉਹਦੇ ਕੋਈ ਆਖੇ ਲੱਗਦਾ। ਇਹ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਚਾਹੀਦਾ ਸੀ ਕਿ ਜੇ ਟੈਂਡਰ ਜਾਂ ਕੰਪਨੀ ਭੱਜ ਰਹੀ ਹੈ, ਜੇ ਡੇਢ ਇੱਕ ਦੋ ਮਹੀਨੇ ਲੱਗਣੇ ਆ, ਤੇ ਜਿਹੜੇ ਕਾਰਪੋਰੇਸ਼ਨ ਦੇ ਸਾਡੇ ਆਪਣੇ ਮੁਲਾਜ਼ਮ ਨੇ, ਸਾਡੇ ਸ਼ਹਿਰ ਦੇ ਮੁਲਾਜ਼ਮ ਨੇ, ਜਿਹੜੇ ਕਾਰਪੋਰੇਸ਼ਨ ਜਿਨ੍ਹਾਂ ਨੂੰ ਅਸੀਂ ਤਨਖਾਹ ਦਿੰਦੇ, ਉਹਨਾਂ ਦੀ ਡਿਊਟੀ ਲਾਉਂਦੇ, ਉਹ ਕੰਮ ਕਰਨ ਨੂੰ ਤਿਆਰ ਹੈ, ਪਰ ਇਹ ਕਾਰਪੋਰੇਸ਼ਨ ਦੇ ਅਫਸਰ ਉਹਨਾਂ ਨੂੰ ਕਹਿਣਗੇ ਤੇ ਕੰਮ ਕਰਨਗੇ। ਇਹਨਾਂ ਨੇ ਕੋਈ ਉਹਨਾਂ ਨੂੰ ਹਦਾਇਤ ਨਹੀਂ ਦਿੱਤੀ, ਕੋਈ ਇਹਨਾਂ ਦਾ ਕੋਈ ਸਿਸਟਮ ਨਹੀਂ। ਅੱਜ ਬਹੁਤ ਬੁਰਾ ਹਾਲ ਹੈ ਸਾਡੇ ਇਸ ਗੁਰੂ ਦਾ।
ਜਿਸ ਤਰ੍ਹਾਂ ਦੇ ਆਮ ਲੋਕਾਂ ਦੇ ਘਰਾਂ ਦੇ ਬਾਹਰ ਕੂੜੇ ਦੇ ਢੇਰ ਨੇ, ਕੀ ਜਿਹੜੇ ਮੰਤਰੀ ਸੰਤਰੀ ਜਾਂ ਇਹਨਾਂ ਦੇ ਐਮਐਲਏ ਉਹਨਾਂ ਦੇ ਘਰਾਂ ਦੇ ਬਾਹਰ ਵੀ ਇਸ ਤਰ੍ਹਾਂ ਹੀ ਨੇ?
ਮੈਨੂੰ ਨੇ ਸਾਡੇ ਕੌਂਸਲ ਸਾਹਿਬਾਨ ਨੇ, ਹੁੰਦਲ ਸਾਹਿਬ ਈਸਟ ਕੌਂਸਲ ਜੀ, ਉਹਨਾਂ ਨੇ ਦੱਸਿਆ, ਦੇਖੋ ਜੇ ਸਾਰੇ ਸ਼ਹਿਰ 'ਚ ਢੇਰ ਹੈ, ਸਾਰੇ ਚੌਂਕਾਂ 'ਚ ਢੇਰ ਹੈ, ਸਾਰੇ ਧਾਰਮਿਕ ਸਥਾਨਾਂ ਦੇ ਬਾਹਰ ਢੇਰ ਹੈ, ਸਕੂਲਾਂ ਦੇ ਬਾਹਰ ਢੇਰ ਹੈ, ਤੇ ਇਹਨਾਂ ਦੇ ਐਮਐਲਏਆਂ ਦੇ ਘਰਾਂ ਦਫ਼ਤਰਾਂ ਦੇ ਬਾਹਰ ਵੀ ਢੇਰ ਤੇ ਜ਼ਰੂਰ ਲੱਗੇ ਹੋਣਗੇ, ਇਹਨਾਂ ਨੂੰ ਵੀ ਨਜ਼ਰ ਆਉਂਦਾ। ਪਰ ਇਹ ਸਰਕਾਰ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਆਮ ਆਦਮੀ ਪਾਰਟੀ ਦੀ ਔਰ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਹਰ ਪੱਖੋਂ ਫੇਲ ਹੋ ਚੁੱਕੀ ਹੈ। ਅੱਜ ਲੋਕਾਂ ਦੇ ਸਾਹਮਣੇ ਹੈ, ਕਿਤੇ ਵੀ ਇਹ ਜਾਣ ਪੂਰੇ ਪੰਜਾਬ 'ਚ ਇਹਨਾਂ ਦਾ ਕੋਈ ਐਮਐਲਏ, ਕੋਈ ਵੀ ਇਹਨਾਂ ਦਾ ਅਹੁਦੇਦਾਰ ਜਾਵੇ, ਉਹਨੂੰ ਲੋਕੀ ਆਪਣੇ ਇਲਾਕਿਆਂ 'ਚੋਂ ਭਜਾਉਂਦੇ ਪਏ ਨੇ।
ਕਾਜੀ, ਨਰਾਤਰੇ ਸ਼ੁਰੂ ਹੋਣ ਲੱਗੇ ਨੇ, ਨਰਾਤਰੇ ਸ਼ੁਰੂ ਹੋਣ ਲੱਗੇ ਨੇ, ਉਸ ਤੋਂ ਬਾਅਦ ਤਿਉਹਾਰ ਜਿਹੜੇ ਨੇ ਲਗਾਤਾਰ ਜਾਰੀ ਰਹਿਣੇ ਨੇ।
ਦੇਖੋ, ਨਵਰਾਤਰੇ ਸਾਡੇ ਬੜੇ ਪਵਿੱਤਰ ਤਿਉਹਾਰ ਹੈ, ਫਿਰ ਦੁਸ਼ਹਿਰਾ ਤਿਉਹਾਰ ਹੈ, ਫਿਰ ਦੀਵਾਲੀ ਹੈ, ਹੋਰ ਵੀ ਸਾਡੇ ਬਹੁਤ ਸਾਰੇ ਤਿਉਹਾਰ ਹੈ। ਇਹ ਤਿਉਹਾਰਾਂ ਦੇ ਪਹਿਲੋਂ ਕਾਰਪੋਰੇਸ਼ਨ ਦੇ ਕਾਉਂਸਲਰਾਂ ਦੀ ਮੀਟਿੰਗ ਹੁੰਦੀ ਹੈ, ਉਹਨਾਂ ਦੇ ਹਰ ਪਾਰਟੀ ਦੇ ਮੀਟ ਕਾਉਂਸਲਰਾਂ ਨੂੰ ਬੁਲਾ ਕੇ ਉਹਨਾਂ ਨਾਲ ਡਿਸਕਸ ਕੀਤਾ ਜਾਂਦਾ, ਉਹਨਾਂ ਦੀ ਵਾਰਡਾਂ ਬਾਰੇ ਦੱਸਿਆ ਜਾਂਦਾ ਕਿ ਤੁਹਾਡੀ ਵਾਰਡਾਂ 'ਚ ਅਸੀਂ ਇਹ ਪਲਾਨ ਕਰ ਰਹੇ ਹਾਂ। ਇੱਥੇ ਤੇ ਛੇ ਮਹੀਨੇ ਹੋ ਗਏ ਹਾਊਸ ਦੀ ਮੀਟਿੰਗ ਨਹੀਂ ਕਾਲ ਕੀਤੀ, ਇਹਨਾਂ ਨੇ ਇਹ ਕੀ ਕਰਨਾ ਹੈ? ਸੋ ਇਸੇ ਕਰਕੇ ਅੱਜ ਮਜਬੂਰਨ ਸਾਨੂੰ ਕਾਂਗਰਸੀਆਂ ਨੂੰ ਕਾਰਪੋਰੇਸ਼ਨ ਦੇ ਦਫ਼ਤਰ ਦੇ ਬਾਹਰ ਧਰਨਾ ਲਾਉਣਾ ਪਿਆ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਜੇ ਦੋ ਚਾਰ ਪੰਜ ਦਿਨ ਦੇ, ਦੇ ਅੰਦਰ ਇਹ ਕਾਰਪੋਰੇਸ਼ਨ ਦੇ ਅਫਸਰਾਂ ਨੇ ਕੂੜਾ ਜਾਂ ਇਹ ਸੀਵਰੇਜ ਸਿਸਟਮ ਨਹੀਂ ਠੀਕ ਕੀਤਾ, ਅਸੀਂ ਆਪ ਆਪਣੇ ਲੈਵਲ ਤੇ ਰੇਹੜੀਆਂ ਟਰਾਲੀਆਂ ਇਕੱਠੀਆਂ ਕਰਕੇ ਕੌਂਸਲਰ ਆਪਣੇ ਵ- ਜੇਬ ਚੋਂ ਪੈਸੇ ਖਰਚ ਕੇ ਕੂੜਾ ਚੁਕਾਵਾਂਗੇ ਔਰ ਇਹ ਕੂੜਾ ਇਹ ਅਫਸਰਾਂ ਦੇ ਬੂਹਿਆਂ ਦੇ ਅੱਗੇ ਆ ਕੇ ਸੁੱਟਾਂਗੇ। ਤਾਂ ਦੱਸ ਕੇ ਜਾਂਦਾ।
ਲੱਗਦਾ ਕਿ ਆਮ ਆਦਮੀ ਪਾਰਟੀ ਸਰਕਾਰ ਹੈ ਤਾਂ ਉਹਨਾਂ ਦੀ ਵੱਲੋਂ ਜਿਹੜੀ ਜੂੰ ਨਹੀਂ ਸਰਕ ਰਹੀ ਜੀ ਇਹਨਾਂ ਦੀ।
ਦੇਖੋ, ਅੱਜ ਜਿਹੜਾ ਧਰਨਾ ਹੈ ਇਹ ਤੇ ਸਿਰਫ ਇੱਕ ਵਾਰਨਿੰਗ ਹੈ ਅਫਸਰਾਂ ਨੂੰ, ਜਿਹੜੇ ਸਵੇਰੇ ਦਸ ਵਜੇ ਆਪਣੇ ਦਫ਼ਤਰਾਂ 'ਚ ਜਾ ਕੇ ਬਹਿ ਜਾਂਦੇ ਨੇ ਏਸੀ ਚਲਾ ਕੇ ਔਰ ਸ਼ਾਮੀ ਪੰਜ, ਕਿਉਂਕਿ ਇਹਨਾਂ ਨੂੰ ਤੇ ਇਹਨਾਂ ਦੀ ਤਨਖਾਹਾਂ ਮਿਲਣ ਦੀਆਂ, ਇਹਨਾਂ ਨੂੰ ਲੋਕਾਂ ਦਾ ਦੁੱਖ ਤੇ ਪਤਾ ਹੀ ਨਹੀਂ ਕਿ ਲੋਕਾਂ ਨੂੰ ਕਿਹੜੀ ਮੁਸ਼ਕਿਲ ਇਹ ਕਰੀ ਜਾ। ਮੈਨੂੰ ਅੱਜ ਕਿਸੇ ਇੱਕ ਅਫਸਰ ਦਾ ਫੋਨ ਆਇਆ, ਉਹਨੇ ਮੈਨੂੰ ਕਿਹਾ, ਕਹਿੰਦਾ ਜੀ ਸਾਰੇ ਸ਼ਹਿਰ ਦਾ ਕੰਮ ਹੈ। ਮੈਂ ਕਿਹਾ ਤੁਸੀਂ ਬਾਹਰ ਨਿਕਲ ਕੇ ਤੇ ਦੇਖੋ, ਤੁਹਾਨੂੰ ਬਾਹਰ ਸੜਕਾਂ ਤੇ ਪਤਾ ਤੇ ਲੱਗੇ ਕਿ ਕੀ ਹਾਲ ਬਣਿਆ ਪਿਆ ਸ਼ਹਿਰ ਦਾ। ਸੋ ਇਹ ਹਾਲ ਹੈ ਅਫਸਰਾਂ ਦੇ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿਉਂਕਿ ਨਿਕਲੇ ਨਹੀਂ ਕਦੀ ਦਫ਼ਤਰਾਂ ਤੋਂ ਬਾਹਰ ਤੇ ਇਹਨਾਂ ਨੂੰ ਪਤਾ ਕੀ ਹੋਣਾ ਸ਼ਹਿਰ ਦੀ ਮੁਸ਼ਕਲਾਂ ਦਾ।
ਨੈਕਸਟ ਮੋਡ ਆਫ ਐਕਸ਼ਨ ਕੀ ਰਹੇਗਾ ਤੁਹਾਡਾ?
ਦੇਖੋ, ਮੈਂ ਫਿਰ ਗੱਲ ਕਹਿ ਰਿਹਾ ਕਿ ਜੇ ਇਹਨਾਂ ਨੇ ਕੂੜਾ ਨਾ ਚੁੱਕਿਆ, ਅਸੀਂ ਆਪ ਟਰਾਲੀਆਂ ਜਾਂ ਰੇਹੜੀਆਂ ਜਾਂ ਜਿਸ ਲੈਵਲ ਤੇ ਵੀ ਸਾਡੇ ਕੋਲ ਹੋਏਗਾ ਅਸੀਂ ਅਰੇਂਜ ਕਰਾਂਗੇ ਔਰ ਇਹ ਅਫਸਰਾਂ ਦੇ ਬੂਹਿਆਂ ਦੇ ਘਰਾਂ ਦੇ ਬਾਹਰ ਜਾ ਕੇ ਕੂੜਾ ਸੁੱਟ ਕੇ ਆਵਾਂਗੇ। ਇਹਨਾਂ ਨੂੰ ਫਿਰ ਇਹ ਸੁੱਤੇ ਪਿਆਂ ਨੂੰ ਪਤਾ ਲੱਗੇਗਾ, ਜਦੋਂ ਇਹਨਾਂ ਦੇ ਘਰਾਂ ਦੇ ਬਾਹਰ ਕੂੜੇ ਦੇ ਢੇਰ ਲੱਗਣਗੇ ਇਹਨਾਂ ਨੂੰ ਫਿਰ ਨਜ਼ਰ ਆਏਗਾ। ਇਹ ਸਾਡਾ ਟਾਰਗੇਟ।
ਮੈਂ ਰਵੀ ਪ੍ਰਕਾਸ਼ ਆਸ਼ੂ, ਸੀਨੀਅਰ ਜਨਰਲ ਸੈਕਟਰੀ ਹਾਂ ਪੰਜਾਬ ਯੂਥ ਕਾਂਗਰਸ ਦਾ। ਅੱਜ ਜਿਹੜਾ ਵਾ ਅੰਮ੍ਰਿਤਸਰ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਲਗਾ- ਲਗਾਇਆ ਗਿਆ, ਇਹ ਜਿਹੜੇ ਸਾਡੇ ਵਿਕਾਸ ਸੋਨੀ ਜੀ, ਜਿਹੜੇ ਅਸਲੀ ਮੇਅਰ ਨੇ, ਜਿਹੜੇ ਅਸਲੀ ਮੇਅਰ ਨੇ ਵਿਕਾਸ ਸੋਨੀ ਜੀ, ਉਹਨਾਂ ਦੀ ਅਗਵਾਈ ਹੇਠ ਸਾਰੇ ਸ਼ਹਿਰ ਦੇ ਕਾਂਗਰਸੀ ਵਰਕਰਾਂ ਦੇ ਨਾਲ ਰਲ ਕੇ, ਸਹਿਯੋਗ ਦੇ ਨਾਲ ਕਾਰਪੋਰੇਸ਼ਨ ਦੇ ਬਾਹਰ ਧਰਨਾ ਲਗਾਇਆ ਗਿਆ। ਉਹ ਇਸ ਲਈ ਲਗਾਇਆ ਗਿਆ ਕਿਉਂਕਿ ਅੰਮ੍ਰਿਤਸਰ ਜਿਹੜੀ ਗੁਰੂ ਦੀ ਨਗਰੀ ਹੈ, ਉਹਦੇ ਜਿਹੜੇ ਹਾਲਾਤ ਹੈ ਇੰਨੇ ਕੁ ਜ਼ਿਆਦਾ ਖਰਾਬ ਨੇ, ਹਰ ਗਲੀ ਦੇ ਬਾਹਰ ਕੂੜੇ ਦੇ ਢੇਰ ਲੱਗੇ ਨੇ, ਨ- ਨਾਲੀਆਂ ਸੀਵਰੇਜ ਪ੍ਰਣਾਲੀ ਪੂਰੀ ਤਰ੍ਹਾਂ ਠੱਪ ਪਈ ਹੈ। ਸੋ ਇਹ ਜਿਹੜੀ ਬਦਲਾਅ ਵਾਲੀ ਸਰਕਾਰ ਆ, ਇਹ ਬਦਲਾਅ ਇਹਨਾਂ ਐਸਾ ਲਿਆਉਂਦਾ, ਹਰ ਗਲੀਆਂ ਦੇ ਬਾਹਰ ਕੂੜੇ ਦੇ ਢੇਰ ਲੱਗੇ ਨੇ, ਹਰ ਚੌਂਕ ਦੇ ਵਿੱਚ ਕੂੜੇ ਦੇ ਢੇਰ ਲੱਗੇ ਨੇ। ਇਹ ਕੂੜਾ ਕਰਕਟ ਸ਼ਹਿਰ ਦੀ ਸਫਾਈ ਨਹੀਂ ਕਰ ਸਕਦੇ, ਕੂੜਾ ਕਰਕਟ ਨਹੀਂ ਚੁੱਕਿਆ ਜਾ ਸਕਦਾ ਇਹਨਾਂ ਕੋਲੋਂ, ਇਹਨਾਂ ਨੇ ਕੀ ਬਦਲਾਅ ਕਰਨਾ? ਸੋ ਦੁਰ- ਨਵਰਾਤਰੇ ਆ ਰਹੇ ਨੇ, ਲੱਖਾਂ ਹੀ ਸ਼ਰਧਾਲੂ ਜਿਹੜਾ ਸਾਡਾ ਸ਼ਹਿਰ ਦੇ ਵਿੱਚ ਦੁਰਗਿਆਣਾ ਮੰਦਿਰ ਦੇ ਵਿੱਚ ਲੱਖਾਂ ਸ਼ਰਧਾਲੂ ਨਤਮਸਤਕ ਹੋਣ ਆਉਂਦੇ ਨੇ ਤੇ ਉਹਨਾਂ ਦਾ ਜਿਹੜਾ ਰਾਸਤਾ ਵਾ ਜਾਣ ਦਾ ਸਾਰਾ ਹੀ ਕੂੜਿਆਂ ਨਾਲ ਭਰਿਆ ਪਿਆ ਵਾ। ਸੋ ਅਸੀਂ ਮੰਗ ਕਰਦੇ ਹਾਂ ਕਾਰਪੋਰੇਸ਼ਨ ਦੇ ਜਿਹੜੇ ਨਕਲੀ ਮੇਅਰ ਆ, ਉਹਨਾਂ ਕੋਲੋਂ ਮੰਗ ਕਰਦੇ ਹਾਂ ਕਿ ਜਿਹੜਾ ਸ਼ਹਿਰ ਦੀ ਸਫਾਈ ਵੱਲ ਧਿਆਨ ਦਿੱਤਾ ਜਾਵੇ, ਨਾ ਕਿ ਫੋਟੋਆਂ ਵੱਲ ਇਕੱਲਾ ਧਿਆਨ ਦੇਣ। ਤੁਹਾਨੂੰ ਪਤਾ ਹੀ ਹੋਊਗਾ।
ਪਿਛਲੇ ਦੋ ਕੁ ਮਹੀਨੇ ਪਹਿਲਾਂ ਜਿੰਨੇ ਆਦਮੀ ਪਾਰਟੀ ਦੇ ਲੀਡਰ ਸੀ, ਇਹ ਝਾੜੂ ਫੜ ਕੇ ਹਰ ਚੌਂਕਾਂ ਦੇ ਵਿੱਚ ਸਫਾਈ ਅਭਿਆਨ ਚਲਾਇਆ ਸੀ। ਉਹ ਸਿਰਫ ਸਫਾਈ ਅਭਿਆਨ, ਜਿੱਥੇ ਤੇ ਸਫਾਈ ਹੋਈ ਹੁੰਦੀ ਸੀ ਉੱਥੇ ਝਾੜੂ ਫੜ ਕੇ ਫੋਟੋ ਸੈਸ਼ਨ, ਉਹ ਸਫਾਈ ਅਭਿਆਨ ਨਹੀਂ, ਇਕੱਲਾ ਫੋਟੋ ਸੈਸ਼ਨ ਚੱਲਿਆ ਇਹਨਾਂ ਦਾ। ਸੋ ਮੇਰੀ ਅਪੀਲ ਆ, ਜੇਕਰ ਇਹ ਸਫਾਈ ਨਹੀਂ ਕਰਨਗੇ ਸ਼ਹਿਰ ਦੀ, ਫਿਰ ਜਿਹੜਾ ਵਾ ਜਿਹੜੀ ਧਰਨੇ ਦੀ ਰੂਪਰੇਖਾ ਬਦਲ ਕੇ ਥੋੜ੍ਹਾ ਵੱਡਾ ਪ੍ਰੋਟੈਸਟ ਕੀਤਾ ਜਾਊਗਾ, ਜਿਹੜਾ ਚੰਗੀ ਤਰ੍ਹਾਂ ਘਿਰਾਓ ਅਣਮਿੱਥੇ ਸਮੇਂ ਦੇ ਲਈ ਜਿਹੜਾ ਵਾ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਬੈਠਾ ਜਾਊਗਾ। ਨਾ ਸਫਾਈ ਹੋਣ ਦਾ ਜੀ ਇਹ ਸਰਕਾਰ ਨਿਕੰਮੀ ਹੈ, ਸਰਕਾਰ ਨਿਕੰਮੀ। ਜਿਹੜਾ ਸਰਕਾਰ ਦਾ ਸੀਐਮ ਹੈ, ਉਹ ਪਹਿਲਾਂ ਹੀ ਗੱਲ ਤਾਂ ਸੀਐਮ, ਤੁਸੀਂ ਦੱਸੋ ਸੀਐਮ ਕੌਣ ਹੈ ਪੰਜਾਬ ਦਾ? ਕੇਜਰੀਵਾਲ ਸੀਐਮ ਹੈ ਜਾਂ ਸਿਸੋਦੀਆ ਸੀਐਮ ਹੈ ਜਾਂ ਭਗਵੰਤ ਮਾਨ ਸੀਐਮ ਹੈ? ਇਹ ਤੇ ਸਰਕਾਰ ਦਿੱਲੀਓਂ ਚੱਲਦੀ ਪਈ ਨਾ। ਜੋ ਲੋਕਾਂ ਦੇ ਇੱਥੇ ਹਾਲਾਤ ਨੇ, ਜੋ ਸ਼ਹਿਰ ਦੀ ਸਫਾਈ ਵੇਖੋ, ਪੀਣ ਵਾਲਾ ਪਾਣੀ ਤੇ ਸਫਾਈ ਜਿਹੜੀ ਹੈ ਮੂਲ ਸੁਵਿਧਾਵਾਂ ਵਾ ਸਾਡੀਆਂ ਲਾਈਫ ਦੀਆਂ। ਸੋ ਜੇ ਇਹੀਓ ਨਹੀਂ ਇਹ ਕਰ ਸਕਦੇ ਤੇ ਇਹਨਾਂ ਨੂੰ ਕੁਰਸੀ ਤੋਂ ਅਸਤੀਫਾ ਦੇਣਾ ਚਾਹੀਦਾ ਵਾ। ਜਿਹੜਾ ਅਸਲੀ ਮੇਅਰ ਹੈ ਸਾਡਾ, ਜਿਹੜਾ ਚੁਣਿਆ ਗਿਆ, ਇੱਕ ਪਾਸੇ ਇਕਤਾਲੀ ਵੋਟਾਂ ਨਾਲ ਇਕਤਾਲੀ ਕੌਂਸਲਰਾਂ ਨੇ ਵੋਟਾਂ ਪਾ ਕੇ ਜਿਹੜਾ ਵਿਕਾਸ ਸੋਨੀ ਜੀ ਨੂੰ ਮੇਅਰ ਚੁਣਿਆ, ਤੇ ਜਿਹੜਾ ਇਹਨਾਂ ਧੋਖਾਧੜੀ ਦੇ ਨਾਲ ਜਿਹੜਾ ਹੇਰਾਫੇਰੀ ਕਰਕੇ ਇਹਨਾਂ ਨੇ ਨਕਲੀ ਮੇਅਰ ਆਪਣਾ ਬਣਾਇਆ, ਸੋ ਉਹਨੂੰ ਅਸਤੀਫਾ ਦੇਣਾ ਚਾਹੀਦਾ ਜੇ ਨਹੀਂ ਸਫਾਈ ਕਰ ਸਕਦੇ ਤਾਂ। ਦਾਅਵੇ ਦੇ ਨਾਲ ਕਹਿਣਾ ਵਾ ਕਿ ਇਹਨਾਂ ਦੇ ਲੀਡਰ ਜਿਹੜੇ ਨਾ, ਉਹ ਅੱਜ ਵੀ ਅੱਜ ਵੀ ਹਜੇ ਤੇ ਇਲੈਕਸ਼ਨ ਨੂੰ ਡੇਢ ਸਾਲ ਪਿਆ, ਉਹ ਅੱਜ ਵੀ ਲੋਕਾਂ ਦੇ ਵਿੱਚ ਨਹੀਂ ਜਾ ਸਕਦੇ। ਜਾਣਗੇ ਤੇ ਨਾਲ ਆਪਣੇ ਦਸ ਦਸ ਵੀਹ ਵੀਹ ਗਨਮੈਨ ਲੈ ਕੇ ਜਾਣਗੇ। ਜੋ ਗਰਾਊਂਡ ਦੇ ਹਾਲਾਤ ਹੈ, ਇਹਨਾਂ ਨੂੰ ਵੀ ਪਤਾ ਵਾ।
ਤੇ ਜਿਹੜੀ ਆਂਦੇ ਸੀ ਕੰਪਨੀ ਵੀ ਛੇ ਮਹੀਨੇ ਦਾ ਟੈਂਡਰ ਰਹਿੰਦਾ ਸੀ ਤੇ ਉਹ ਤੇ ਪਹਿਲੋਂ ਭੱਜ ਗਈ ਉਹ ਵੀ।
ਕੰਪਨੀ ਨੇ ਭੱਜਣਾ ਹੀ ਹੈ ਜਦੋਂ ਕੰਪਨੀ ਨੂੰ ਪੈਸਾ ਨਹੀਂ ਮਿਲਣਾ ਜਾਂ ਕੰਪਨੀ ਘਾਟੇ 'ਚ ਜਾਣੀ। ਜਦੋਂ ਅਸੀਂ ਕਿਸੇ ਵਰਕਰ ਨੂੰ ਤਨਖਾਹ ਨਹੀਂ ਦਿਆਂਗੇ ਤਾਂ ਉਹ ਕਿੰਨੀ ਦੇਰ ਫ੍ਰੀ ਸੇਵਾ ਕਰੂਗਾ? ਸੋ ਇਸ ਲਈ ਜਦੋਂ ਉਹਨਾਂ ਨੂੰ ਤਨਖਾਹ ਨਹੀਂ ਮਿਲਣੀ ਜਾਂ ਉਹਨਾਂ ਦਾ ਜਿਹੜਾ ਬਜਟ ਆ ਘਾਟੇ 'ਚ ਜਾਊਗਾ, ਤਾਂ ਉਹਨਾਂ ਭੱਜਣਾ ਹੀ ਹੱਥ ਖੜਾ ਕਰਕੇ। ਉਹ ਤੇ ਕਾਰਪੋਰੇਸ਼ਨ ਨੂੰ ਚਾਹੀਦਾ ਨਾ ਕਿ ਉਹਦੇ ਵਾਸਤੇ ਕੋਈ ਵਧੀਆ ਪਾਲਿਸੀ ਲਿਆਈ ਜਾਵੇ। ਜਦੋਂ ਕਾਂਗਰਸ ਦੀ ਸਰਕਾਰ ਸੀ, ਉਸ ਵੇਲੇ ਜਿਹੜੀਆਂ ਪਾਲਿਸੀਆਂ ਸੀ, ਗਲੀ ਗਲੀ ਛੋਟੇ ਹਾਥੀ ਆਟੋ ਚੱਲਦੇ ਸੀ, ਡਸਟਬਿਨ ਲੱਗੇ ਸੀ ਦੋ ਤਿੰਨ, ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ-ਅਲੱਗ ਤਰ੍ਹਾਂ ਦੇ। ਕੋਈ ਹੋਰ ਪਾਲਿਸੀ ਲਿਆਉਣੀ ਚਾਹੀਦੀ ਸਮੇਂ ਦੇ ਹਿਸਾਬ ਦੇ ਨਾਲ। ਧੰਨਵਾਦ ਜੀ।